ਸਿੰਚਾਈ ਵਿਭਾਗ ਦਾ ਇੱਕ ਮੁਲਾਜ਼ਮ ਉਸ ਵੇਲੇ ਆਪਣੀ ਜਾਨ ਗਵਾ ਬੈਠਾ ਜਦ ਉਹ ਫਲੱਡ ਗੇਟ ਖੋਲ੍ਹਣ ਗਿਆ, ਪਰ ਉਸ ਕੋਲ ਜ਼ਰੂਰੀ ਵਸਤਾਂ ਦੀ ਘਾਟ ਹੋਣ ਕਰਕੇ ਉਸ ਦੀ ਮੌਤ ਹੋ ਗਈ। ਮਿਲੀ ਜਾਣਕਾਰੀ ਦੇ ਮੁਤਾਬਿਕ ਲਗਾਤਾਰ ਹੋ ਰਹੀ ਬਰਸਾਤ ਦੇ ਕਾਰਨ ਡੈਮਾਂ ਦੀਆਂ ਝੀਲਾਂ ਵਿੱਚ ਪਾਣੀ ਪੂਰੀ ਤਰ੍ਹਾਂ ਭਰਿਆ ਹੋਇਆ ਸੀ। ਇਸ ਪਾਣੀ ਨੂੰ ਰਿਲੀਜ਼ ਕਰਨ ਲਈ ਲਗਾਤਾਰ ਫਲੱਡ ਗੇਟ ਖੋਲ੍ਹੇ ਜਾ ਰਹੇ ਸਨ ਤੇ ਫਲੱਡ ਗੇਟ ਖੋਲ੍ਹਣ ਦੇ ਨਾਲ ਰਾਵੀ ਦੇ ਪਾਣੀ ਨੇ ਸਰਹੱਦੀ ਇਲਾਕੇ ਸੁਜਾਨਪੁਰ ਤੇ ਉਸ ਦੇ ਨੇੜਲੇ ਇਲਾਕਿਆਂ ਵਿੱਚ ਇੰਨਾ ਤਾਂਡਵ ਮਚਾਇਆ ਕਿ ਉੱਥੇ ਬਹੁਤ ਸਾਰੀ ਤਬਾਹੀ ਹੋਈ, ਜਿਸ ਕਰਕੇ ਸਾਰੀ ਸਥਿਤੀ ਦੇ ਨਾਲ ਨਜਿੱਠਣ ਲਈ ਸਿੰਚਾਈ ਵਿਭਾਗ ਦੇ ਮੁਲਾਜ਼ਮ ਫਲੱਡ ਗੇਟ ਖੋਲ੍ਹਣ ਗਏ, ਪਰ ਜ਼ਰੂਰੀ ਉਪਕਰਨ ਨਾ ਹੋਣ ਦੀ ਸੂਰਤ ਵਿੱਚ ਸਿੰਚਾਈ ਵਿਭਾਗ ਦੇ ਇੱਕ ਮੁਲਾਜ਼ਮ ਦੀ ਮੌਤ ਹੋ ਗਈ। ਜਿਸ ਵੇਲੇ ਉਸ ਮੁਲਾਜ਼ਮ ਦੀ ਜਾਨ ਨਿਕਲ ਰਹੀ ਸੀ, ਉਸ ਵੇਲੇ ਉਸ ਕੋਲ ਨਾ ਤੇ ਕੋਈ ਬੈਲਟ ਸੀ ਤੇ ਨਾ ਹੀ ਉਹਨੇ ਲਾਈਫ ਜੈਕਟ ਪਹਿਨੀ ਹੋਈ ਸੀ, ਜਿਹੜਾ ਉਸ ਦੇ ਸਹਾਰੇ ਉਹ ਆਪਣੀ ਜ਼ਿੰਦਗੀ ਨੂੰ ਬਚਾ ਸਕਦਾ। ਦੂਜੇ ਪਾਸੇ ਉਹਨਾਂ ਦੇ ਸਾਥੀ ਲੇਖਰਾਜ ਸਰੰਗਲ ਨੇ ਦੱਸਿਆ ਕਿ ਜਿਹੜਾ ਸਾਥੀ ਉਹਨਾਂ ਦਾ ਅੱਜ ਉਹਨਾਂ ਤੋਂ ਵਿਛੜ ਗਿਆ ਹੈ, ਜੇਕਰ ਸਰਕਾਰ ਦੁਆਰਾ ਸੁਰੱਖਿਆ ਉਪਕਰਨ ਉਸ ਨੂੰ ਮੁਹੱਈਆ ਕਰਵਾਏ ਹੁੰਦੇ ਤੇ ਅੱਜ ਉਹ ਉਹਨਾਂ ਦੇ ਨਾਲ ਹੁੰਦਾ।
ਮੈਂ ਨੇਕਰਾਜ ਸਰੰਗਲ, ਮੁੱਖ ਸਲਾਹਕਾਰ PWD Field Worker Worker Union Gurdaspur, Pathankot. ਅੱਜ ਅਸੀਂ ਇੱਥੇ ਮਾਧੋਪੁਰ ਹੈੱਡ ਵਰਕਸ ਤੇ ਆਏ ਸੀ, ਜਿਹੜੇ ਸਾਡੇ ਸਾਥੀ ਦੀ ਡੈਥ ਹੋ ਗਈ ਹੈ ਇੱਥੇ ਫਲੱਡ ਡਿਊਟੀ ਦੇ ਨਾਲ ਜੂਝਦੇ ਹੋਏ। ਅਸੀਂ ਅੱਜ ਇੱਥੇ ਸਾਨੂੰ ਪਤਾ ਲੱਗਾ ਕ੍ਰਿਸ਼ਨ ਕੁਮਾਰ ਜੀ ਜਿਹੜੇ ਸਕੱਤਰ ਆ, ਉਹ ਇੱਥੇ ਆਏ ਸੀ, ਉਹਨਾਂ ਨੂੰ ਮੰਗ ਪੱਤਰ ਦੇਣ ਵਾਸਤੇ ਇੱਥੇ ਪਹੁੰਚੇ ਆ। ਸਾਡੇ ਆਉਣ ਤੋਂ ਪਹਿਲੋਂ ਸੈਕਟਰੀ ਸਾਹਿਬ ਇੱਥੋਂ ਚੱਲ ਗਏ ਦੇ ਸੀ। ਉਹ ਮੰਗ ਪੱਤਰ ਜਿਹੜਾ ਅਸੀਂ ਐਸਡੀਓ ਸਾਹਿਬ ਨੂੰ ਦਿੱਤਾ ਸੈਕਟਰੀ ਸਾਹਿਬ ਤੱਕ ਪਹੁੰਚਾਉਣ ਵਾਸਤੇ। ਤੇ ਸਾਡੀ ਸਰਕਾਰ ਨੂੰ ਮੰਗ ਆ ਇੱਕ ਵੀ ਇਹ ਜਿਹੜਾ ਸਾਡੇ ਸਾਥੀ ਦੀ ਡੈਥ ਹੋਈ ਆ, ਉਹਨੂੰ ਬਣਦਾ ਮੁਆਵਜ਼ਾ ਜਿਹੜਾ ਦਿੱਤਾ ਜਾਵੇ। ਦੂਸਰਾ, ਜਿਹੜੀ ਵਿਭਾਗ ਦੀ ਜਿਹੜੀ ਬਹੁਤ ਜ਼ਿਆਦਾ ਨੈਗਲੀਜੈਂਸੀ ਆ ਕਿ ਸਾਡੇ ਸਾਥੀਆਂ ਨੂੰ, ਜਾਂ ਉਹ ਅਧਿਕਾਰੀ ਹੋਵੇ ਜਾਂ ਕਰਮਚਾਰੀ ਹੋਵੇ, ਸੇਫਟੀ ਬੈਲਟਾਂ ਤੋਂ ਬਗੈਰ ਹੀ ਉਹਨਾਂ ਨੂੰ ਫਲੱਡ ਡਿਊਟੀ ਦੇ ਉੱਤੇ ਜਿਹੜਾ ਉੱਤੇ ਚੜ੍ਹਾਤਾ, ਉਹਨਾਂ ਹੈੱਡ ਵਰਕਸ ਦੇ ਉੱਤੇ ਜਿਹੜਾ ਚੜ੍ਹਾਤਾ। ਸਾਡੀ ਮੰਗ ਹੈ ਸਰਕਾਰ ਨੂੰ ਵੀ ਇਹਦੀ ਉੱਚ ਪੱਧਰੀ ਜਾਂਚ ਕੀਤੀ ਜਾਵੇ ਤੇ ਜੋ ਵੀ ਅੱਗੇ ਤੋਂ ਆਤੇ ਜਿਹੜੀਆਂ ਸੇਫਟੀ ਬੈਲਟਾਂ ਦਿੱਤੀਆਂ ਜਾਣ, ਸਾਰਾ ਜਿਹੜਾ ਉਹਦਾ ਬਿਲਕੁਲ ਸੇਫ ਕੀਤਾ ਜਾਵੇ ਤਾਂ ਕਿ ਅੱਗੇ ਤੋਂ ਆਤੇ ਕੋਈ ਇਹਦਾ ਹਾਦਸਾ ਨਾ ਵਾਪਰ ਸਕੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।